Oneindia Punjabi ਤੇ ਸਾਡੇ ਨਾਲ ਭਾਈ ਬਲਵੰਤ ਸਿੰਘ ਗੋਪਾਲਾ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਨੀ ਜ਼ਰੂਰੀ ਤਾਂ ਹੋ ਗਈ ਕਿਉਂਕਿ ਹਰਨਾਮ ਸਿੰਘ ਧੁੰਮਾ ਨੂੰ ਲੈ ਕੇ ਕੁਝ ਮਸਲੇ ਇਸ ਵੇਲੇ ਵਿਚਾਰੇ ਜਾਣ ਲੱਗੇ ਨੇ ਔਰ ਖਾਸ ਤੌਰ ਦੇ ਉੱਤੇ ਇੱਕ ਵੀਡੀਓ ਫੁਟੇਜ ਜਿਹੜੀ ਸਾਹਮਣੇ ਆਈ ਹੈ, ਉਸ ਦੇ ਵਿੱਚ ਹਰਨਾਮ ਸਿੰਘ ਧੁੰਮਾ ਦੇ ਉੱਤੇ ਸਵਾਲ ਖਾਸੇ ਖੜੇ ਹੋ ਰਹੇ ਆ। ਭਾਈ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਗੋਪਾਲਾ ਜੀ, ਤੁਸੀਂ ਇੱਕ ਵੀਡੀਓ ਦੇ ਵਿੱਚ ਇੱਕ ਬਿਆਨ ਦਿੱਤਾ ਔਰ ਕਈ ਚਰਚਾਵਾਂ 'ਚ ਵੀ ਸੁਣਨ ਨੂੰ ਆਇਆ ਕਿ ਹਰਨਾਮ ਸਿੰਘ ਧੁੰਮਾ ਨੂੰ ਲੈ ਕੇ ਤੁਸੀਂ ਉਹਨਾਂ ਨੂੰ ਉਹਨਾਂ ਦੇ ਅਹੁਦੇ ਤੋਂ ਸੇਵਾ ਮੁਕਤ ਕਹਿ ਦਈਏ ਜਾਂ ਬਰਖਾਸਤ ਕਹਿ ਦਈਏ, ਕੱਢਣ ਤੱਕ ਦੀ ਗੱਲ ਜਿਹੜੀ ਕਰਦੇ ਪਏ ਹੋ, ਆਖਰ ਇਦਾਂ ਦਾ ਹੋ ਕੀ ਗਿਆ? ਪਹਿਲਾਂ ਤਾਂ ਇਹਦੇ ਤੇ ਹੀ ਆਈਏ।
ਬਿਲਕੁਲ ਜੀ ਭਾਈ ਸਾਹਿਬ ਜੀ, ਬੇਨਤੀ ਇਹ ਆ ਕਿ ਕੋਈ ਚੀਜ਼ ਦਾ ਕੋਈ ਟਾਈਮ, ਕੋਈ ਹੱਦ, ਕੋਈ ਸੀਮਾ ਹੁੰਦੀ ਹੈ।
ਹੂੰ
ਹਰਨਾਮ ਸਿੰਘ ਨੇ ਅੱਜ ਤੱਕ ਇੰਨੀਆਂ ਗਲਤੀਆਂ ਕਰ ਚੁੱਕਾ ਹੈ, ਇੱਕ ਨਹੀਂ, ਦੋ ਨਹੀਂ, ਗਿਣਤੀ ਤੋਂ ਪਰੀਆਂ ਹੋ ਚੁੱਕੀਆਂ ਗਲਤੀਆਂ ਜਿਹੜੀਆਂ ਇਹਦੀਆਂ ਹਨਾ, ਗਿਣਤੀ ਤੋਂ ਬਾਹਰ ਆ।
ਹੂੰ ਹੂੰ ਹੂੰ
ਤੇ ਦਮਦਮੀ ਟਕਸਾਲ ਇੱਕ ਉਹ ਮਹਾਨ ਸੰਸਥਾ ਹੈ ਜਿਹਨੇ ਸਮੇਂ-ਸਮੇਂ ਦੇ ਉੱਤੇ ਜਦੋਂ ਵੀ ਲੋੜ ਪਈ ਧਰਮ ਲਈ, ਪੰਥ ਲਈ, ਕੌਮ ਲਈ ਆਪਣੇ ਸਿਰ ਵਾਰੇ ਹੈ ਇਸ ਦੇ ਮੁਖੀਆਂ ਨੇ।
ਹੂੰ ਹੂੰ ਹੂੰ
ਠੀਕ ਤੋ ਇਸ ਚੀਜ਼ ਨੂੰ ਲੈ ਕੇ ਇਹਦੀਆਂ ਕੀਤੀਆਂ ਹੋਈਆਂ ਆਪ ਹੁਦਰੀਆਂ ਤੋਂ, ਇਹਦੀਆਂ ਮਨਮਰਜ਼ੀਆਂ ਤੋਂ, ਇਹਦੇ ਸਿਧਾਂਤ ਤੋਂ, ਕਿਰਦਾਰ ਤੋਂ, ਸਾਰਿਆਂ ਪੱਖਾਂ ਤੋਂ ਡਿੱਗ ਜਾਣ ਕਰਕੇ ਇਸ ਨੂੰ ਦਮਦਮੀ ਟਕਸਾਲ ਦੀਆਂ ਸਾਰੀਆਂ ਸੇਵਾਵਾਂ ਤੋਂ, ਸਾਰੇ ਅਹੁਦਿਆਂ ਤੋਂ ਅੱਜ ਤੋਂ ਬਾਅਦ ਖਾਰਜ ਕਰ ਦਿੱਤਾ ਗਿਆ।
ਜੀ। ਹੂੰ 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 ਹੂੰ
ਇਸ ਨੂੰ ਦਮਦਮੀ ਟਕਸਾਲ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਨਾ ਸ਼ਬਦ ਵਰਤਣ ਦਾ ਕੋਈ ਹੱਕ ਹਕੂਕ ਨਹੀਂ।
ਹੂੰ ਹੂੰ ਹੂੰ
ਮੈਂ ਬਤੌਰ ਵਿਦਿਆਰਥੀ ਦਮਦਮੀ ਟਕਸਾਲ ਭਾਈ ਬਲਵੰਤ ਸਿੰਘ ਗੋਪਾਲਾ ਇਹ ਗੱਲ ਐਲਾਨੀਆ ਤੌਰ ਤੇ ਕਹਿ ਰਿਹਾ, ਔਰ ਮੈਂ ਨਹੀਂ ਕਹਿ ਰਿਹਾ, ਸਮੁੱਚੇ ਦਮਦਮੀ ਟਕਸਾਲ ਦੇ ਸਮੂਹ ਸਿੰਘ ਜਿਹੜੇ ਸਿਧਾਂਤ ਨਾਲ ਖੜੇ ਨੇ, ਸਿਧਾਂਤ ਤੌਰ ਤੇ ਪਹਿਰਾ ਦੇ ਰਹੇ ਆ, ਔਰ ਜਿਹੜੀ ਕੌਮ ਸਾਡੀ ਆ ਖਾਲਸਾ ਪੰਥ, ਪੰਥਕ ਜਥੇਬੰਦੀਆਂ ਦੇ।
ਹੂੰ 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 ਹੁਣ ਤੱਕ ਜਿਹੜੇ ਇਲਜ਼ਾਮ ਲੱਗਦੇ ਆਏ ਭਾਈ ਧੁੰਮਾ ਦੇ ਉੱਤੇ, ਚਲੋ ਉਹ ਤਾਂ ਆਪਾਂ ਇਲਜ਼ਾਮ ਕਹਿ ਕੇ ਹੁਣ ਤੱਕ ਕਹਿ ਸਕਦੇ ਹਾਂ, ਪਰ ਹੁਣ ਇਹੋ ਜਿਹੀ ਕੀ ਸਿਚੁਏਸ਼ਨ ਹੋ ਗਈ?
ਜੀ ਜੀ
ਮੈਂ ਵਿਸਥਾਰਪੂਰਵਕ ਜਾਣਨਾ ਚਾਹੁੰਦਾ ਕਿ ਇਹੋ ਜਿਹਾ ਕੀ ਮਸਲਾ ਸਾਹਮਣੇ ਆ ਗਿਆ ਕਿ ਹੁਣ ਤੁਸੀਂ ਐਡਾ ਵੱਡਾ ਫੈਸਲਾ ਲੈ ਹੀ ਲਿਆ।
ਵੇਖੋ ਜੀ, ਜਦੋਂ ਇਹ ਮੁਖੀ ਬਣਿਆ ਆਪਣੇ ਤੌਰ ਤੇ, ਆਪੂ ਬਣਿਆ ਮੁਖੀ ਆ, ਇਸ ਨੂੰ ਖਾਲਸਾ ਪੰਥ ਨੇ ਇਹਨੇ ਰਹੁ ਰੀਤਾਂ ਨੂੰ ਸੱਟ ਮਾਰੀ, ਇਹ ਬਣ ਗਿਆ, ਮੰਨਦੇ ਆ, ਠੀਕ ਆ।
ਹੂੰ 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 ਹੂੰ
ਜਦੋਂ ਇਹ ਬਣ ਜਾਂਦਾ, ਅਸੀਂ ਤਾਂ ਉਸ ਦਿਨ ਵੀ ਵਿਰੋਧ ਕੀਤਾ ਸੀ।
ਹੂੰ
ਫਿਰ ਇਹ ਕੀ ਕਰ ਕੀਤਾ ਹੈ, ਇਹ ਦੋ ਹਜ਼ਾਰ ਪੰਜ ਦੇ ਵਿੱਚ ਖਾਲਸਾ ਹੈਰੀਟੇਜ ਜਿਹੜਾ ਹੈਗਾ ਹੈ, ਖਾਲਸਾ ਵਿਰਾਸਤੀ ਕੰਪਲੈਕਸ ਆ ਸ੍ਰੀ ਅਨੰਦਪੁਰ ਸਾਹਿਬ, ਉੱਥੇ ਪਹੁੰਚਦਾ ਹੈ।
ਜੀ ਹੂੰ
ਉੱਥੇ ਜਾ ਕੇ ਕਾਂਗਰਸ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਇਹ ਸ੍ਰੀ ਸਾਹਿਬ ਸਰੋਪੇ ਦਿੰਦਾ ਤੇ ਲੈਂਦਾ ਉਹਦੇ ਤੋਂ, ਠੀਕ ਹੈ ਜੀ।
ਹੂੰ ਹੂੰ ਹੂੰ
ਜਦੋਂ ਕਿ ਕਾਂਗਰਸ ਉਹ ਜਮਾਤ ਸੀ ਜਿਸ ਦੀ ਸਿੱਧਮ ਤੌਰ ਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕਰਨ ਦੀ ਦੋਸ਼ੀ ਤੇ ਦਮਦਮੀ ਟਕਸਾਲ ਦੇ ਮੁਖੀ ਤੇ ਦਮਦਮੀ ਟਕਸਾਲ ਦੇ ਸਿੰਘਾਂ ਤੇ ਹਮਲਾ ਕੀਤਾ, ਸ੍ਰੀ ਅਕਾਲ ਤਖਤ ਸਾਹਿਬ ਤੇ ਸਾਡੇ ਧਰਮ ਤੇ ਹਮਲਾ ਕੀਤਾ, ਲਹੂ ਨਹਾਤੀ ਕਾਂਗਰਸ ਦੇ ਨਾਲ ਇਹਨੇ ਜੱਫੀਆਂ ਪਾਈਆਂ। ਇੱਕ ਉਸ ਤੋਂ ਬਾਅਦ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਹੋ ਜਾਂਦੀਆਂ ਨੇ, ਬਹੁਤ ਕੁਝ ਵਾਪਰ ਜਾਂਦਾ ਸਾਰੇ ਪੰਜਾਬ ਵਿੱਚ। ਗੁਰੂ ਕੇ ਸਿੰਘ ਇਨਸਾਫ ਮੰਗਦੇ ਗੁਰੂ ਗ੍ਰੰਥ ਸਾਹਿਬ ਜੀ ਦਾ ਸ਼ਹੀਦ ਹੋ ਜਾਂਦੇ ਨੇ। ਇਹ ਜਾ ਕੇ ਉਹਨਾਂ ਬਾਦਲਾਂ ਨਾਲ ਬੈਠਾ ਜਿਨ੍ਹਾਂ ਬਾਦਲਾਂ ਨੂੰ ਖਾਲਸਾ ਪੰਥ ਨੇ, ਸ੍ਰੀ ਅਕਾਲ ਤਖਤ ਸਾਹਿਬ ਨੇ ਕੌਮ ਦੇ ਦੋਸ਼ੀ ਗਦਾਰਿਆ ਐਲਾਨਿਆ। ਇਹ ਬੰਦਾ ਉਹਨਾਂ ਦੀ ਬੁੱਕਲ ਦੇ ਵਿੱਚ ਬੈਠਾ ਰਿਹਾ, ਇਹਨੇ ਪੰਥ ਨਾਲ ਕਦੀ ਨਹੀਂ ਖਲੋਤਾ, ਕਦੀ ਵੀ ਜਾ ਕੇ ਨੇ ਕਿਸੇ ਵੀ ਜਗ੍ਹਾ ਦੇ ਉੱਤੇ ਜਾ ਕੇ ਕਿਸੇ ਧਰਨੇ ਮੁਜ਼ਾਹਰੇ ਵਿੱਚ ਕੌਮ ਦੇ ਦੁਖਾਂਤ ਵਿੱਚ ਦੁੱਖ ਵੰਡਾਇਆ, ਸਮੂਲੀਅਤ ਕੀਤੀ ਹੋਵੇ, ਧੰਨ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦੇ ਉੱਤੇ ਹਾ ਦਾ ਨਾਅਰਾ ਮਾਰਿਆ ਹੋਵੇ। ਦਮਦਮੀ ਟਕਸਾਲ ਦੇ ਮੁਖੀਆਂ ਦਾ ਇਤਿਹਾਸ ਰਿਹਾ, ਜਦੋਂ ਵੀ ਕੋਈ ਪੰਥ ਕੌਮ ਤੇ ਬਣਦੀ ਹੈ ਤੇ ਲਕੀਰ ਖਿੱਚ ਕੇ ਟਕਸਾਲ ਦੇ ਮੁਖੀ ਆਉਂਦੇ ਰਹੇ ਨੇ। ਫਿਰ ਜਿਹੜਾ ਖੱਟੜ ਆ ਹਰਿਆਣੇ ਦਾ ਮੁੱਖ ਮੰਤਰੀ ਜਿਨੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਤਸਵੀਰ ਦਾ ਵਿਰੋਧ ਕੀਤਾ ਕਿ ਮੈਂ ਗੁਰੂ ਘਰ ਤਾਂ ਤਾਂ ਐਂਟਰ ਹੋਣਾ, ਪਹਿਲੋਂ ਸੰਤਾਂ ਦੀ ਤਸਵੀਰ ਗੁਰਦੁਆਰੇ ਸਾਹਿਬ ਚੋਂ ਉਤਾਰੀ ਜਾਵੇ।
ਜੀ,
ਇਸ ਬੰਦੇ ਦੀਆਂ ਉਹਦੇ ਨਾਲ ਫੋਟੋਆਂ ਨੇ, ਸਟੇਜਾਂ ਸਾਂਝੀਆਂ ਕੀਤੀਆਂ। ਇੱਕ ਨਹੀਂ, ਇਹਦੀਆਂ ਬਹੁਤ ਗਲਤੀਆਂ। ਫੇਰ ਇਹ ਪਿਛਲੇ ਦਿਨਾਂ ਦੇ ਵਿੱਚ ਮਹਾਰਾਸ਼ਟਰ ਬੰਬੇ ਜਾ ਕੇ ਬੀਜੇਪੀ ਦੀ ਵਿਧਾਨ ਸਭਾ ਦੀਆਂ ਇਲੈਕਸ਼ਨਾਂ ਦੇ ਵਿੱਚ ਵੋਟਾਂ ਮੰਗਦਾ ਰਿਹਾ। ਅਸੀਂ ਇਹਨੂੰ ਸਵਾਲ ਕਰਦੇ ਹਾਂ, ਇਹਨੂੰ ਬੰਦੀ ਸਿੰਘ ਭਾਈ ਅੰਮ੍ਰਿਤਪਾਲ ਸਿੰਘ ਵਰਗੇ ਲੰਬੇ ਸਮੇਂ ਤੋਂ ਜੇਲ੍ਹਾਂ 'ਚ ਬੰਦ ਸਿੰਘ ਨੇ ਜਿਹੜੇ, ਉਹਨਾਂ ਦੀ ਇੱਥੇ ਇਲੈਕਸ਼ਨ ਚੱਲਦੀ ਸੀ, ਇਹਨੇ ਭਾਈ ਅੰਮ੍ਰਿਤਪਾਲ ਸਿੰਘ ਦੀ ਵੋਟ ਦੇ ਵਿੱਚ ਪਿੰਡਾਂ 'ਚ ਪ੍ਰਚਾਰ ਕੀਤਾ, ਵੋਟਾਂ ਮੰਗੀਆਂ। ਸਰਦਾਰ ਸਿਮਰਨਜੀਤ ਸਿੰਘ ਮਾਨ ਸਾਰੀ ਜ਼ਿੰਦਗੀ ਸੰਤ ਜਰਨੈਲ ਸਿੰਘ ਦੇ ਨਾਂ ਤੇ, ਖਾਲਿਸਤਾਨ ਦੀ ਪ੍ਰਾਪਤ ਸੰਘਰਸ਼ ਦੇ ਨਾਂ ਤੇ, ਸੰਤ ਜਰਨੈਲ ਸਿੰਘ ਦੇ ਨਾਂ ਤੇ, ਕੌਮ ਦੇ ਨਾਂ ਤੇ ਉਹ ਬੰਦਾ ਸਿਧਾਂਤ ਤੇ ਖੜ ਕੇ ਪਹਿਰੇਦਾਰੀ ਕਰਦਾ ਰਿਹਾ। ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਵਾਸਤੇ ਇਹਨੇ ਕਦੀ ਆਣ ਕੇ ਪੰਜਾਬ ਦੇ ਵਿੱਚ ਕਿਹਾ, ਸਿੱਖਾਂ ਨੂੰ ਅਪੀਲ ਕੀਤੀ ਕਿ ਵੋਟਾਂ ਦਿਓ? ਜਦੋਂ ਕਿ ਇੱਕ ਬੀਜੇਪੀ ਦੇ ਲਈ ਇਹ ਵੋਟਾਂ ਮੰਗਦਾ। ਫਿਰ ਹੱਦ ਉਦੋਂ ਹੋ ਗਈ ਜਦੋਂ ਇਹਨੇ ਜਾ ਕੇ ਨਾਂਗੇ ਸਾਧੂਆਂ ਦੇ ਨਾਲ ਉੱਥੇ ਗੰਗਾ ਦੇ ਉੱਤੇ ਜਾ ਕੇ ਉਹਦੇ ਚ ਚੁੱਭੀਆਂ ਲਾਉਂਦਾ ਹੈ, ਭਗਵੇਂ ਲੀੜੇ ਪਾਉਂਦਾ ਹੈ, ਠੀਕ ਹੈ। ਫਿਰ ਇਹ ਉੱਥੇ ਜਾ ਕੇ ਉਹਨਾਂ ਦਾ ਵੇਟਰ ਬਣ ਕੇ ਤੇ ਉੱਥੇ ਖਿਚੜੀਆਂ ਵੰਡਦਾ ਫਿਰਦਾ। ਜਿਹੜਾ ਆ ਇਹ ਸਾਡੀਆਂ ਸਿੱਖ ਸੰਪਰਦਾਵਾਂ ਦੀਆਂ ਰਹੁ ਰੀਤਾਂ ਨਹੀਂ ਗੀਆਂ। ਖਾਲਸਾ ਪੰਥ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਖਾਲਸੇ ਪੰਥ ਦੀ ਸਿਰਜਣਾ ਕੀਤੀ ਆ। ਗੁਰੂ ਨਾਨਕ ਸਾਹਿਬ ਸਿੱਖ ਧਰਮ ਦੇ ਬਾਨੀ ਨੇ। ਸਤਿਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਨੇ ਆਪਣੀ ਕੌਮ ਵਾਸਤੇ, ਧਰਮ ਵਾਸਤੇ ਬਹੁਤ ਥਾਵਾਂ ਤੇ ਗਏ ਨੇ, ਪਰ ਉਹਨਾਂ ਦੇ ਵਿੱਚ ਰਲਗੱਡ ਨਹੀਂ ਹੋਏ।
ਆਪਣਾ ਜਾ ਕੇ ਉਹਨਾਂ ਨੇ ਸਿੱਖੀ ਦਾ ਪ੍ਰਚਾਰ ਜ਼ਰੂਰ ਕੀਤਾ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਖਾਲਸੇ ਦੀ ਸਿਰਜਣਾ ਕਰ ਦਿੱਤੀ, ਠੀਕ ਆ ਜੀ, ਪਰ ਮਹਾਰਾਜ ਨੇ ਖਾਲਸੇ ਦੀ ਸਿਰਜਣਾ ਤਾਂ ਕੀਤੀ ਦੁਨੀਆ ਤੋਂ ਨਿਆਰਾ ਖਾਲਸੇ ਨੂੰ ਕਰਨ ਲਈ। ਤੇ ਮਹਾਰਾਜ ਸਾਹਿਬ ਦਾ ਹੁਕਮ ਆ, ਜਬ ਲਗ ਖਾਲਸਾ ਰਹੇ ਨਿਆਰਾ ਤਬ ਲਗ ਤੇਜ ਦੇਹੂੰ ਮੈਂ ਸਾਰਾ, ਜਬ ਇਹ ਗੈ ਵਿਪਰਨ ਕੀ ਰੀਤ ਮੈਂ ਨਾ ਕਰੂੰ ਇਨਕੀ ਪ੍ਰਤੀਤ। ਜਦੋਂ ਖਾਲਸਾ ਕਿਸੇ ਦੀ ਰੀਤ ਵਿੱਚ ਕਿਸੇ ਵਿੱਚ ਰਲਗੱਡ ਹੋ ਜੂ, ਉਹ ਮੇਰਾ ਨਹੀਂ, ਮੈਂ ਤੇ ਵਿਸ਼ਵਾਸ ਨਹੀਂ ਕਰਦਾ। ਇਹ ਸਾਰੀਆਂ ਹੱਦਾਂ ਬੰਨੇ ਤੋੜ ਕੇ ਇਸ ਬੰਦੇ ਨੇ ਇਹ ਸਾਰਾ ਕੁਝ ਕਰ ਦਿੱਤਾ ਹੈ। ਇਹ ਉਹਨਾਂ ਦੀ ਇੱਕ ਵਾਰੀ ਨਹੀਂ, ਬੜੀ ਵਾਰ ਉਹਨਾਂ ਦੇ ਵਿੱਚ ਗਿਆ ਹੈ, ਪਰ ਇਹਦੀਆਂ ਵੀਡੀਓ ਦੂਜੀਆਂ ਤੀਜੀਆਂ ਸਾਰੀਆਂ ਆ ਚੁੱਕੀਆਂ ਨੇ। ਇਹ ਬਿਲਕੁਲ ਦਮਦਮੀ ਟਕਸਾਲ ਦੇ ਕਿਸੇ ਵੀ ਅਹੁਦੇ ਦੇ ਯੋਗ ਨਹੀਂ, ਤੇ ਨਾ ਕਦੀ ਦਮਦਮੀ ਟਕਸਾਲ ਦੇ ਮੁਖੀਆਂ ਨੇ ਕਿਸੇ ਉਸ ਜਮਾਤ ਲਈ ਵੋਟਾਂ ਨਹੀਂ ਮੰਗੀਆਂ ਜਿਸ ਜਮਾਤ ਨੇ ਕਿਹਾ ਹੋਵੇ ਕਿ ਇਹ ਜਿਹੜਾ ਆ ਹਰਮੰਦਰ ਸਾਹਿਬ ਤੇ ਹਮਲਾ ਬਿਲਕੁਲ ਜਾਇਜ਼ ਸੀ। ਮੈਂ ਇੱਕ ਦੋ ਮਿੰਟ ਲੈ ਸਕਦਾ ਤੁਹਾਡੇ ਵਿੱਚ ਗੱਲ ਚੱਲਦੀ ਚ? ਵੇਖੋ ਵੇਖੋ ਕਿ ਜਦੋਂ ਉੱਨੀ ਸੌ ਅੱਸੀ ਇਕਿਆਸੀ ਦੀਆਂ ਗੱਲਾਂ ਨੇ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਦਮਦਮੀ ਟਕਸਾਲ ਦੇ ਮੁਖੀ ਤੇ ਸ੍ਰੀ ਅਕਾਲ ਤਖਤ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਮੌਜੂਦ ਸੀ, ਬੈਠੇ ਸੀ, ਤੇ All India Sikh Students Federation ਦੇ ਪ੍ਰਧਾਨ ਸੀ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਖਾਲਸਾ
ਜੀ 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 ਜੀ।
ਉਹਨਾਂ ਨੇ ਇੱਕ ਐਲਾਨੀਆ ਤੌਰ ਤੇ ਮੰਗ ਕੀਤੀ ਸੀ, ਜਿਹੜੀ ਅੱਜ ਵੀ ਸਿੱਖਾਂ ਦੀ ਮੰਗ ਉਹ ਜਿਹੜੀ ਉਸੇ ਦੀ ਤਰ੍ਹਾਂ ਖੜੀ ਹੈ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ ਜਦੋਂ ਇਹ ਮੰਗ ਕੀਤੀ, ਬੀਜੇਪੀ ਵਾਲਿਆਂ, ਆਰਐਸਐਸ ਵਾਲਿਆਂ ਨੇ ਅੰਮ੍ਰਿਤਸਰ ਦੇ ਵਿੱਚ ਤਰਸ਼ੂਲਾਂ ਦੇ ਉੱਤੇ ਬੀੜੀਆਂ ਸਿਗਰਟਾਂ ਦੇ ਬੰਡਲ ਬੰਨ੍ਹ ਕੇ ਤੇ ਅੰਮ੍ਰਿਤਸਰ ਦਰਬਾਰ ਸਾਹਿਬ ਦੇ ਦੁਆਲੇ ਸ਼ਹਿਰ 'ਚ ਇੱਕ ਮਾਰਚ ਕੱਢਿਆ ਤੇ ਉੱਥੇ ਕਿਹਾ ਸੀ ਕੰਘਾ ਕੱਚ ਕੜਾ ਕਿਰਪਾਨ ਇਹਨੂੰ ਭੇਜ ਦਿਆਂਗੇ ਪਾਕਿਸਤਾਨ।
ਜੀ। ਹੂੰ
ਠੀਕ ਆ, ਤੇ ਬੀੜੀ ਸਿਗਰਟ ਪੀਏਂਗੇ ਸ਼ਾਨ ਸੇ ਜੀਏਂਗੇ। ਫਿਰ ਇਹਨਾਂ ਦੇ ਮਾਰਚ ਦੀ ਅਗਵਾਈ ਕਰਦਾ ਸੀ ਬੀਜੇਪੀ ਦਾ ਹਰਬੰਸ ਲਾਲ ਖੰਨਾ। ਫਿਰ ਉਹਨਾਂ ਸਿੰਘਾਂ ਨੇ ਜਾ ਕੇ ਉਹਨੂੰ ਸੋਧਿਆ ਤੇ ਇਸ ਗੱਲ ਦਾ ਬਦਲਾ ਲਿਆ ਸੀ। ਜਿਸ ਬੀਜੇਪੀ ਨੇ ਉਸ ਤੋਂ ਬਾਅਦ ਜਾ ਕੇ ਉਹਨਾਂ ਦਰਬਾਰ ਸਾਹਿਬ ਦਾ ਮਾਡਲ ਤੋੜਿਆ, ਸਿਗਰਟਾਂ ਲਾਈਆਂ ਗੁਰੂ ਰਾਮਦਾਸ ਸਾਹਿਬ ਦੇ ਸਰੂਪ ਦੇ ਉੱਤੇ, ਉੱਥੇ ਰੇਲਵੇ ਸਟੇਸ਼ਨ ਤੇ ਮਾਡਲ ਭੰਨਿਆ, ਉਹਦੇ ਜੁੱਤੀਆਂ ਸਮੇਤ ਨੱਚੇ, ਭੰਗੜੇ ਪਾਏ ਉਹਨਾਂ ਨੇ। ਫੇਰ ਮਾਰਨਾ ਪਿਆ ਸੀ ਉਸ ਬੰਦੇ ਨੂੰ, ਹਰਬੰਸ ਲਾਲ ਖੰਨੇ ਨੂੰ ਤਾਂ ਮਾਰਿਆ ਸੀ। ਠੀਕ, ਜਿਸ ਬੀਜੇਪੀ ਦੇ ਆਗੂਆਂ ਨੇ, ਅਡਵਾਨੀ ਵਰਗਿਆਂ ਨੇ ਮਾਈ ਕੰਟਰੀ ਮਾਈ ਲਾਈਫ ਕਿਤਾਬ ਆ ਉਹ ਲਿਖੀ ਆ, ਮੇਰੀ ਜ਼ਿੰਦਗੀ ਦੇ ਵਿੱਚ ਉਹਨੇ ਜੋ ਵੀ ਲਿਖਿਆ ਹਨਾ ਮੇਰੀ ਹਨਾ, ਉਹਦੇ ਵਿੱਚ ਉਹ ਕਹਿੰਦਾ ਬੰਦਾ ਕਿ ਜਿਹੜਾ ਉਸ ਕਿਤਾਬ 'ਚ ਪੜ੍ਹ ਲਓ ਕਿ ਸੰਤ ਜਰਨੈਲ ਸਿੰਘ ਨੂੰ ਉਹ ਲਿਖਦਾ ਕਿ ਭਸਮਾਸੁਰ ਦੈਤ ਸੀ, ਇੰਦਰਾ ਗਾਂਧੀ ਜਿਹੜੀ ਉਹ ਦੁਰਗਾ ਮਾਤਾ ਸੀ ਤੇ ਉਹਨੇ ਇੱਕ ਦੈਤ ਦਾ ਨਾਸ਼ ਕੀਤਾ, ਉਹਨੇ ਇਹ ਗੱਲਾਂ ਲਿਖੀਆਂ ਨੇ। ਠੀਕ ਆ, ਇਹ ਬੰਦਾ ਉਸ ਪਾਰਟੀ ਲਈ ਵੋਟਾਂ ਮੰਗੇ ਜਿਸ ਪਾਰਟੀ ਨੇ ਕਿਹਾ ਹੋਵੇ ਹਰਮੰਦਰ ਸਾਹਿਬ ਤੇ ਹਮਲਾ ਜਾਇਜ਼ ਆ, ਜਿਸ ਪਾਰਟੀ ਨੇ ਗਿੱਧੇ ਤੇ ਭੰਗੜੇ ਪਾਏ ਤੇ ਲੱਡੂ ਵੰਡੇ ਹੋਣ ਹਮਲੇ ਦੀ ਖੁਸ਼ੀ ਵਿੱਚ। ਠੀਕ ਆ, ਇਸ ਪਾਰਟੀ ਲਈ ਬੰਦਾ ਮੰਗੇ ਵੋਟਾਂ ਕੀ ਦਮਦਮੀ ਟਕਸਾਲ ਦੇ ਮੁਖੀ ਦੇ ਉੱਤੇ ਹਮਲਾ ਹੋਇਆ ਹੋਵੇ, ਅਕਾਲ ਤਖਤ ਸਾਹਿਬ ਸਿੱਖ ਕੌਮ ਦੇ ਉੱਤੇ ਹਰਮੰਦਰ ਸਾਹਿਬ ਤੇ ਹਮਲਾ, ਕੌਮ ਦਾ ਬੱਚਾ ਬੱਚਾ ਇਸ ਸੰਘਰਸ਼ ਵਿੱਚ ਕੁੱਦ ਪਿਆ ਤੇ ਉਹ ਬੰਦਾ ਬੀਜੇਪੀ ਉਸ ਜਮਾਤ ਲਈ ਵੋਟਾਂ ਮੰਗੇ ਜਿਹੜੀ ਅੱਜ ਵੀ ਸਾਡੇ ਕਿਸਾਨਾਂ ਦਾ ਖੂਨ ਪੀ ਕੇ ਨਹੀਂ ਰੱਜੀ।
ਹੂੰ ਹੂੰ
ਅੱਠ ਸੌ ਕਿਸਾਨ ਸ਼ਹੀਦ ਹੋ ਗਿਆ, ਉਹਨਾਂ ਇਨਸਾਫ ਨਹੀਂ ਦਿੱਤਾ।
ਹੂੰ
ਅੱਜ ਵੀ ਇੱਕ ਸਾਡਾ ਕਿਸਾਨ ਭਰਾ ਸਿੱਖ ਆਗੂ ਸਰਦਾਰ ਡੱਲੇਵਾਲ ਸਾਹਿਬ ਉਹ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਆਪਦੇ ਕਿਸਾਨ ਭਰਾਵਾਂ ਲਈ।
ਹੂੰ ਜੀ, ਹੂੰ ਹੂੰ
ਕਿਹਦੇ ਬਰਖਲਾਫ? ਬੀਜੇਪੀ ਦੀ।
ਹੂੰ
ਇਹ ਬੰਦਾ ਉਹਨਾਂ ਦੀਆਂ ਆਰ ਐਸ ਐਸ ਦੇ ਏਜੰਡੇ ਤੁਹਾਨੂੰ ਪਤਾ ਕੀ ਨੇ?
ਹੂੰ
ਉਹ ਸਿੱਖ ਕੌਮ ਨੂੰ ਨਿਗਲਣਾ ਚਾਹੁੰਦੀ ਆ ਇਹ ਉਹਨਾਂ ਨਾਲ ਇਹ ਕੁੰਭ ਦੇ ਮੇਲੇ ਨਹਾਉਂਦਾ ਤੇ ਉਹਨਾਂ ਦੀ ਵੋਟਾਂ ਮੰਗਦਾ ਫਿਰਦਾ।
ਜੀ। ਹੂੰ
ਕਿਹੜੇ ਹੱਕ ਨਾਲ ਦਮਦਮੀ ਟਕਸਾਲ ਦਾ ਮੁਖੀ ਹੈ ਜੀ?
ਭਾਈ ਗੋਪਾਲਾ ਜੀ, ਮੈਂ ਇੱਕ ਚੀਜ਼ ਇੱਥੇ ਤੁਹਾਨੂੰ ਜ਼ਰੂਰ ਪੁੱਛਣੀ ਚਾਹੁੰਦਾ, ਜਿਹੜੀ ਇਹ ਵੀਡੀਓ ਹੈ ਇਹਦੀ ਪ੍ਰਮਾਣਿਕਤਾ ਪਹਿਲਾਂ ਮੈਨੂੰ ਦੱਸਿਓ ਕਿ ਜਿਹੜੀ ਇਹ ਵੀਡੀਓ ਸਾਹਮਣੇ ਆ ਰਹੀ ਹੈ ਜਿਹਦੇ ਵਿੱਚ ਉਹ ਭਾਈ ਧੁੰਮਾ ਨਹਾਉਂਦੇ ਨਜ਼ਰ ਆ ਰਹੇ ਹੈ ਜਾਂ ਉਹਨਾਂ ਨਾਲ ਜਾਂਦੇ ਨਜ਼ਰ ਆ ਰਹੇ ਹੈ, ਇਹ ਐਤਕੀ ਦੀ ਹੈ ਜਾਂ ਪੁਰਾਣੀ ਹੈ?
ਜੀ
ਪਹਿਲਾਂ ਤਾਂ ਇਹ ਵੀ ਕਲੀਅਰ ਹੋਣਾ ਜ਼ਰੂਰੀ ਹੈ।
ਇਹ ਇਸ ਵਾਰੀ ਦੀ ਹੈ ਜੀ, ਇਸ ਵਾਰੀ ਉੱਥੇ ਗਿਆ ਹੋਇਆ ਹੈ।
ਅੱਛਾ ਜੀ, ਠੀਕ ਹੈ।
ਹਾਂ ਬਿਲਕੁਲ ਇਸ ਵਾਰੀ ਦੀ ਹੈ।
ਹੂੰ
ਚਾਹੇ ਉਹ ਜਦੋਂ ਗਿਆ ਹੈ ਤੇ ਗਿਆ ਹੈ, ਗੱਲ ਤਾਂ ਜਾਣਦੀ ਆ,
ਹੂੰ ਹੂੰ
ਠੀਕ ਆ।
ਜੀ।
ਫਿਰ ਮੈਂ ਤੁਹਾਨੂੰ ਇੱਕ ਹੋਰ ਅਗਲੀ ਗੱਲ ਦੱਸ ਦੇਵਾਂ ਜੀ, ਕੋਈ ਸਵਾਲ ਹੋਇਆ ਤੁਸੀਂ ਮੈਨੂੰ ਜ਼ਰੂਰ ਕਰਿਓ, ਪਰ ਮੈਂ ਦਮਦਮੀ ਟਕਸਾਲ ਦੇ ਮੁਖੀਆਂ ਦਾ ਇਤਿਹਾਸ ਦੇਣਾ ਕਿ ਦਮਦਮੀ ਟਕਸਾਲ ਦੇ ਮੁਖੀਆਂ ਦਾ।
ਜੀ ਜੀ, ਬਿਲਕੁਲ ਬਿਲਕੁਲ ਬਿਲਕੁਲ। ਮੈਂ ਮੈਂ ਜ਼ਰੂਰ ਇਹੀ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਕਦੀ ਮਰਿਆਦਾ ਇੱਦਾਂ ਦੀ ਰਹੀ ਹੈ, ਭਾਵੇਂ ਇੱਕ ਇੱਕ ਵੱਖਰੀ ਮੱਤ ਜ਼ਰੂਰ ਹੈ ਇਹ, ਭਾਵੇਂ ਸਨਾਤਨ ਅਤੇ ਸਿੱਖ ਮੱਤ ਦੇ ਵਿੱਚ ਇਹ ਫਰਕ ਹੈਗਾ ਹੈ ਕਿ ਜੇ ਆਪਾਂ ਕਿਸੇ ਤੀਰਥ ਸਥਾਨ ਦੇ ਵਿੱਚ ਜੇ ਹਿੰਦੂ ਭਾਈ ਨਹਾਉਂਦੇ ਨੇ ਤਾਂ ਸਿੱਖ ਧਰਮ ਦੇ ਵਿੱਚ ਉਸ ਨੂੰ ਉਸ ਤਰ੍ਹਾਂ ਨਹੀਂ ਮੰਨਿਆ ਜਾਂਦਾ, ਪਰ ਇਸ ਦੇ ਬਾਵਜੂਦ ਅਸੀਂ ਹਰ ਧਰਮ ਦੀ ਰਿਸਪੈਕਟ ਵੀ ਨਾਲੋਂ ਨਾਲ ਕਰਦੇ ਹਾਂ। ਪਰ ਇਹ ਜ਼ਰੂਰ ਦੱਸਿਓ ਕਿ ਕਦੀ ਦਮਦਮੀ ਟਕਸਾਲ ਦੇ ਇਤਿਹਾਸ ਦੇ ਵਿੱਚ ਇੱਦਾਂ ਦਾ ਕਦੀ ਰਿਹਾ ਹੈ ਕਿ ਕਦੀ ਗੰਗਾ ਇਸ਼ਨਾਨ ਕੀਤਾ ਗਿਆ ਹੋਵੇ ਜਾਂ ਕੁਛ ਇੱਦਾਂ ਹੋਇਆ ਹੋਵੇ?
ਵੇਖੋ ਜੀ, ਕੋਈ ਟਾਈਮ ਹੁੰਦਾ ਕਿਸੇ ਗੱਲ ਦਾ, ਕੋਈ ਸਮਾਂ ਹੁੰਦਾ ਹੈ।
ਜੀ। ਹੂੰ
ਤਵੱਜੋ ਦਿਓ, ਮੇਰਾ ਥੋੜਾ ਜਿਹਾ ਇਸ ਗੱਲ ਵੱਲ ਧਿਆਨ ਦਿਓ ਜੀ।
ਜੀ ਜੀ ਜੀ
ਜੇ ਗੰਗਾ ਹੀ ਨਹਾਉਣਾ ਹੁੰਦਾ ਸਿੱਖਾਂ ਨੇ, ਗੰਗਾ ਇੱਕ ਸਤਿਕਾਰਯੋਗ ਪਵਿੱਤਰ ਉਹਨਾਂ ਦੇ ਦੇਵਤਿਆਂ ਦੇ ਧਰਮ ਦਾ, ਉਹਨਾਂ ਦੀ ਸ਼ਰਧਾ ਦਾ ਨਹਾਉਣ ਦਾ ਇੱਕ ਗੰਗਾ ਹੈ ਉਹਨਾਂ ਦੀ।
ਜੀ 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 ਜੀ
ਚੱਲ ਉਹਨਾਂ ਦੀਆਂ ਤਰਬੈਣੀਆਂ ਉਹਨਾਂ ਲਈ ਸ਼ੋਭਨੀਕ ਨੇ, ਉਹਨਾਂ ਨੂੰ ਮੁਬਾਰਕ ਹਿੰਦੂ ਧਰਮ ਵਾਲਿਆਂ, ਉਹਨਾਂ ਦੇ ਭਰਾਵਾਂ ਨੂੰ, ਠੀਕ ਹੈ।
ਹੂੰ ਜੀ ਜੀ
ਅਸੀਂ ਕਿਸੇ ਦਾ ਵਿਰੋਧ ਨਹੀਂ ਕਰਦੇ ਹਿੰਦੂ ਦੇਵੀ ਦੇਵਤੇ ਦਾ, ਅਸੀਂ ਸਤਿਕਾਰ ਕਰਦੇ ਹਾਂ।
ਹੂੰ ਹੂੰ
ਜੇ ਇਹੋ ਹੀ ਗੱਲ ਹੁੰਦੀ ਤਾਂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਗੁਰੂ ਨਗਰੀ ਦੇ ਵਿੱਚ ਸ੍ਰੀ ਤਰਨਤਾਰਨ ਸਾਹਿਬ ਦੀ ਪਵਿੱਤਰ ਧਰਤੀ ਤਲਾਬ ਬਣਾ ਕੇ ਸਰੋਵਰ ਦੀ ਖੁਦਾਈ ਕਰਾ ਕੇ ਤੇ ਸਿੱਖਾਂ ਨੂੰ ਮਹਾਨਤਾ ਸਰੋਵਰ 'ਚ ਇਸ਼ਨਾਨ ਕਰਨ ਲਈ ਕਿਉਂ ਦਿੰਦੇ?
ਹੂੰ ਹੂੰ ਹੂੰ
ਸਿੱਖਾਂ ਲਈ ਵੱਖਰੇ ਸਰੋਵਰ ਤਿਆਰ ਕਰ ਕਰਾਏ।
ਹੂੰ ਹੂੰ
ਧੰਨ ਗੁਰੂ ਰਾਮਦਾਸ ਸਾਹਿਬ ਜੀ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਪਵਿੱਤਰ ਸਰੋਵਰ ਦੀ ਸੇਵਾ ਹੱਥੀਂ ਕਰਵਾਈ ਹੈ।
ਹੂੰ
ਸਾਡੇ ਗੁਰੂ ਸਾਹਿਬ ਸਾਨੂੰ ਅੱਜ ਤੋਂ ਚਾਰ ਸੌ ਸਾਲ, ਸਾਢੇ ਚਾਰ ਸੌ ਸਾਲ ਪਹਿਲੋਂ ਹੀ ਇਹ ਜਿਹੜੀਆਂ ਹੈਗੀਆਂ ਆ ਸਾਰੀਆਂ ਸੇਵਾਵਾਂ ਬਖਸ਼ ਚੁੱਕੇ ਨੇ, ਠੀਕ ਹੈ ਜੀ।
ਹੂੰ ਜੀ ਜੀ
ਉਹਦੇ ਵਿੱਚ ਇਹ ਸਾਰੇ ਸਾਨੂੰ ਤੀਰਥ ਇਸ਼ਨਾਨ ਕਰਨ ਲਈ ਸਰੋਵਰ ਬਖਸ਼ ਕੇ ਗਏ ਆ।
ਹੂੰ
ਹਰਿਮੰਦਰ ਸਾਹਿਬ, ਸ੍ਰੀ ਤਰਨਤਾਰਨ ਸਾਹਿਬ ਆਪਣੇ ਹੱਥੀਂ ਦਰਬਾਰ ਦੇ ਕੇ ਗਏ ਆ।
ਹੂੰ
ਖਾਲਸੇ ਨੂੰ ਇਹ ਨਹੀਂ ਕਲਗੀਧਰ ਪਾਤਸ਼ਾਹ ਨੇ ਆਖਿਆ ਵੀ ਜਾ ਕੇ ਕਿਤੇ ਹੋਰ ਥਾਵਾਂ ਤੇ ਨਹਾਓ ਧੋਵੋ।
ਹੂੰ ਹੂੰ
ਉਹਨਾਂ ਦੇ ਧਰਮ ਨੂੰ ਉਹਨਾਂ ਦਾ ਧਰਮ ਮੁਬਾਰਕ, ਸਾਡੇ ਲਈ ਸਰੋਵਰ ਬਣਾਏ ਨੇ। ਅਸੀਂ ਇਸ਼ਨਾਨ ਕਰਦੇ ਹਾਂ, ਅਸੀਂ ਗੁਰੂ ਘਰ ਜਾਂਦੇ ਹਾਂ, ਅਸੀਂ ਕਿਸੇ ਨੂੰ ਰੋਕਦੇ ਨਹੀਂ ਗੁਰੂ ਰਾਮਦਾਸ ਦੇ ਘਰ ਆਣ ਕੇ ਇਸ਼ਨਾਨ ਕਰਨ ਤੋਂ, ਲੰਗਰ ਪ੍ਰਸ਼ਾਦਾ ਛਕਣ ਤੋਂ।
ਹੂੰ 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 ਹੂੰ
ਇਹ ਆ ਦਮਦਮੀ ਟਕਸਾਲ ਦੇ ਮੁਖੀਆਂ ਦਾ ਇਤਿਹਾਸ ਤੁਹਾਨੂੰ ਦੱਸਣ ਲੱਗਾ।
ਹੂੰ
ਦਮਦਮੀ ਟਕਸਾਲ ਦੇ ਮੁਖੀ ਜਾਂਦੇ ਨੇ, ਪ੍ਰਚਾਰ ਕਰਨ ਜਾਂਦੇ ਆ, ਵਿਦੇਸ਼ਾਂ 'ਚ ਜਾਂਦੇ ਨੇ।
ਹੂੰ ਹੂੰ
ਕਦੀ ਕਿਸੇ ਦਮਦਮੀ ਟਕਸਾਲ ਦੇ ਮੁਖੀ ਨੇ, ਬਾਬਾ ਦੀਪ ਸਿੰਘ ਜੀ ਸ਼ਹੀਦ ਦਮਦਮੀ ਟਕਸਾਲ ਦੇ ਮੁਖੀ ਆ ਪਹਿਲੇ, ਮੈਂ ਦਮਦਮੀ ਟਕਸਾਲ ਦੇ ਮੁਖੀਆਂ ਦਾ ਇਤਿਹਾਸ ਸੁਣਾ ਦੇਵਾਂ।
ਹੂੰ ਹੂੰ ਜੀ।
ਜਦੋਂ ਮੁਗਲਾਂ ਨੇ ਹਰਮੰਦਰ ਸਾਹਿਬ ਦੇ ਉੱਤੇ ਆਣ ਕੇ ਬੇਅਦਬੀ ਕੀਤੀ, ਕਬਜ਼ਾ ਕਰਕੇ, ਤੇ ਉੱਥੇ ਬਹੁਤ ਬੁਰੀ ਤਰ੍ਹਾਂ ਤਾਂਡਵ ਨੱਚਿਆ, ਸਾਰਾ ਕੁਝ ਕਰ ਰਹੇ ਸੀ।
ਹੂੰ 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 ਹੂੰ
ਇਸ ਗੱਲ ਦੀ ਖਬਰ ਦਮਦਮੀ ਟਕਸਾਲ ਦੇ ਪਹਿਲੇ ਮੁਖੀ ਜਥੇਦਾਰ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਦਮਦਮਾ ਸਾਹਿਬ ਮਿਲੀ।
ਜੀ।
ਉਹ ਮਰਦ ਸੂਰਮਾ ਆਏ, ਯੁੱਧ ਕੀਤਾ, ਯੁੱਧ ਕਰਦਿਆਂ ਉਹਨਾਂ ਦਾ ਚੱਬੇ ਦੀ ਧਰਤੀ ਤੇ ਸੀਸ ਧੜ ਨਾਲੋਂ ਅਲੱਗ ਹੋ ਜਾਂਦਾ।
ਹੂੰ ਹੂੰ
ਦਮਦਮੀ ਟਕਸਾਲ ਦਾ ਮੁਖੀ ਲੱਥੇ ਸੀਸ ਤੋਂ ਲੜਿਆ ਤੇ ਪਾਵਨ ਹਰਮੰਦਰ ਸਾਹਿਬ ਨੂੰ ਆਜ਼ਾਦ ਕਰਾਇਆ।
ਜੀ। ਹੂੰ
ਦੂਸਰੇ ਮੁਖੀ ਆਉਂਦੇ ਆ ਬਾਬਾ ਗੁਰਬਖਸ਼ ਸਿੰਘ ਜੀ ਸ਼ਹੀਦ
ਜੀ।
ਤੇ ਅਬਦਾਲੀ ਚੜ੍ਹ ਕੇ ਆਉਂਦਾ ਹੈ।
ਹੂੰ
ਅਬਦਾਲੀ ਦੇ ਨਾਲ ਤੇ ਸਿੰਘ ਕਿੰਨੇ ਬਾਬਾ ਜੀ ਕੋਲ? ਤੀਹ ਸਿੰਘ।
ਹੂੰ
ਉਹਦੀ ਤੀਹ ਹਜ਼ਾਰ ਤੋਂ ਵੱਧ ਫੌਜਾਂ ਦੇ ਨਾਲ ਤੇਗਾਂ ਤੇ ਤਲਵਾਰਾਂ ਦੇ ਤੇ ਤੇਗਾਂ ਤੀਰਾਂ ਦੇ ਨਾਲ ਜੂਝ ਕੇ ਟਾਕਰਾ ਕਰਦਾ ਹੋਇਆ, ਆਹੂ ਲਾਉਂਦਿਆਂ ਹੋਇਆ ਹਰਮੰਦਰ ਸਾਹਿਬ ਨੂੰ ਆਜ਼ਾਦ ਕਰਾਇਆ।
ਜੀ।
ਦਮਦਮੀ ਟਕਸਾਲ ਦੇ ਦੂਸਰੇ ਮੁਖੀ ਬਾਬਾ ਗੁਰਬਖਸ਼ ਸਿੰਘ ਜੀ ਜੂਝ ਕੇ ਸ਼ਹੀਦ ਹੁੰਦੇ ਨੇ।
ਜੀ।
ਦਮਦਮੀ ਟਕਸਾਲ ਦੇ ਮੁਖੀਆਂ ਦਾ ਇਤਿਹਾਸ। ਤੀਸਰੇ ਮੁਖੀ ਹੁੰਦੇ ਸ਼ਹੀਦ ਭਾਈ ਮਨੀ ਸਿੰਘ ਜੀ।
ਜੀ।
ਜਦੋਂ ਸਰਬੱਤ ਖਾਲਸੇ ਦੀ ਗੱਲ ਚੱਲਦੀ, ਕੌਮ ਨੂੰ ਇਕੱਠਿਆਂ ਕਰਨ ਦੀ ਗੱਲ ਚੱਲਦੀ ਆ, ਬਾਬਾ ਜੀ ਨੂੰ ਕਈ ਤਰ੍ਹਾਂ ਦੇ ਤਸੀਹੇ ਦੇ ਕੇ, ਫਤਵੇ ਦੇ ਕੇ ਦਮਦਮੀ ਟਕਸਾਲ ਦੇ ਮੁਖੀ ਨੂੰ ਬੰਦ ਬੰਦ ਕਰਕੇ ਕੱਟ ਕੇ ਸ਼ਹੀਦ ਕਰਤਾ।
ਜੀ। ਜੀ। ਹੂੰ ਜੀ।
ਉਹਨਾਂ ਇੰਨੀ ਆਪਣੀ ਕੌਮ ਲਈ, ਸਿਧਾਂਤ ਲਈ ਖੜੇ।
ਜੀ।
ਦਮਦਮੀ ਟਕਸਾਲ ਦੇ ਮੁਖੀ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਤੇਰ੍ਹਵੀਂ ਥਾਂ ਤੇ ਆਉਂਦੇ ਨੇ।
ਜੀ।
ਤੇ ਭਾਰਤ ਦੀ ਹਿੰਦ ਹਕੂਮਤ ਦੀ ਰਾਣੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਐਮਰਜੈਂਸੀ ਦਾ ਐਲਾਨ ਕਰ ਦਿੰਦੀ ਹੈ।
ਜੀ। ਜੀ।
ਤੇ ਐਮਰਜੈਂਸੀ ਦੀਆਂ ਧੱਜੀਆਂ ਉਡਾ ਕੇ ਤੋੜ ਕੇ ਉਹਦੀ ਲਾਈ ਹੋਈ, ਇੱਕ ਦੇਸ਼ ਦੀ ਮਾਲਕ ਹੋਵੇ, ਉਹ ਇੱਕ ਐਲਾਨ ਕਰਦੀ ਕਿ ਐਮਰਜੈਂਸੀ ਲਾ ਦਿੱਤੀ ਗਈ ਆ।
ਹੂੰ
ਉਹ ਸਿੱਖਾਂ ਨੂੰ ਨਪੁੰਸਕ ਕਰਨਾ ਚਾਹੁੰਦੀ ਸੀ, ਨਸਬੰਦੀ ਕਰਨਾ ਚਾਹੁੰਦੀ ਸੀ, ਬਹੁਤ ਕੁਝ ਪੰਜਾਬ ਸਿੱਖਾਂ ਨਾਲ ਕਰਨਾ ਚਾਹੁੰਦੀ ਸੀ, ਪਰ ਉਹ ਮਰਦ ਸੂਰਮਾ ਉੱਠਿਆ ਕਲਗੀਧਰ ਪਾਤਸ਼ਾਹ ਦੀ ਸਾਜੀ ਨਵਾਜੀ ਦਮਦਮੀ ਟਕਸਾਲ ਦੇ ਤੇਰ੍ਹਵੇਂ ਮੁਖੀ ਸੱਚਖੰਡ ਵਾਸੀ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਤੀਰ ਨਾਲ ਲਕੀਰ ਖਿੱਚ ਕੇ ਤੇ ਡੰਕੇ ਤੇ ਚੋਟ ਮਾਰ ਕੇ ਉਹਦੇ ਲਾਈ ਹੋਈ ਐਮਰਜੈਂਸੀ ਦੀਆਂ ਧੱਜੀਆਂ ਨਹੀਂ ਉਡਾਈਆਂ, ਤੋੜ ਕੇ ਤਹਿਸ ਨਹਿਸ ਕਰ ਦਿੱਤੀ ਅਤੇ ਸੈਂਤੀ ਮਹਾਨ ਜਲੂਸ ਕੱਢ ਕੇ ਦਿੱਲੀ ਪਹੁੰਚੇ, ਇੰਦਰਾ ਗਾਂਧੀ ਦੇ ਮੂੰਹ ਤੇ ਉਹਨੂੰ ਖਰੀਆਂ ਸੁਣਾ ਕੇ ਆਏ।
ਜੀ। ਹੂੰ। ਹੂੰ ਹੂੰ। ਜੀ। ਹੂੰ।
ਇਹ ਦਮਦਮੀ ਟਕਸਾਲ ਦੇ ਮੁਖੀਆਂ ਦਾ ਇਤਿਹਾਸ ਆ।
ਹੂੰ।
ਅਗਲੇ ਮੁਖੀ ਬਣਦੇ ਆ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ।
ਜੀ।
ਤਾਂ ਇੰਦਰਾ ਗਾਂਧੀ ਦੇ ਤੇਵਰ ਬਦਲ ਜਾਂਦੇ ਆ ਕਿ ਟਕਸਾਲ ਦਾ ਮੁਖੀ ਨਵਾਂ ਆ ਗਿਆ, ਹੁਣ ਇਹਦੇ ਨਾਲ ਦਸਤ ਪੰਜਾ ਲੈਣੀ ਆ।
ਹੂੰ।
ਤੇ ਫਿਰ ਉਹ ਮਰਦ ਨੇ ਜਿਸ ਤਰੀਕੇ ਨਾਲ ਭਿੜ ਕੇ ਵਿਖਾਇਆ, ਉਹ ਦੁਨੀਆ ਦੇ ਉੱਤੇ ਮਿਸਾਲ ਬਣਾ ਕੇ ਗਏ ਨੇ।
ਹੂੰ।
ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਬਾਬਾ ਦੀਪ ਸਿੰਘ ਜੀ ਚੌਦ੍ਹਵੀਂ ਥਾਂ ਤੇ ਬੈਠਦੇ ਨੇ।
ਹੂੰ।
ਤੇ ਭਾਰਤ ਦੀ ਮਿਲਟਰੀ ਚੜ੍ਹ ਕੇ ਆਉਂਦੀ ਆ ਤੇ ਉਹਨਾਂ ਦੇ ਨਾਲ ਲੜਨ ਵਾਲੇ ਕਿਹੜੇ ਸੀ?
ਹੂੰ। ਹੂੰ।
ਅਮਰ ਸ਼ਹੀਦ ਭਾਈ ਸਾਹਿਬ ਭਾਈ ਬਰੀਕ ਸਿੰਘ ਜੀ ਖਾਲਸਾ, ਜਨਰਲ ਸ਼ਬੇਗ ਸਿੰਘ ਜੀ, ਬਾਬਾ ਠਾਰਾ ਸਿੰਘ ਜੀ, ਜਥੇਦਾਰ ਸੁਜਾਨ ਸਿੰਘ ਜੀ, ਮਰਜ਼ੀਵੜੇ ਸਿੰਘ, ਗੁਰੂ ਕੇ ਲਾਲ ਉੱਥੇ ਜੂਝ ਕੇ ਸ਼ਹੀਦ ਹੋਏ ਤੇ ਚੜ੍ਹ ਕੇ ਆਰਮੀ ਦੇ ਹਿੱਕਾਂ ਵਿੱਚ ਕਿਲੋ ਕਿਲੋ ਪਿੱਤਲ ਭਰ ਕੇ ਲੱਦ ਕੇ ਟਰੱਕ ਭਰ ਕੇ ਉਹਨਾਂ ਦੀਆਂ ਲਾਸ਼ਾਂ ਦੇ ਤੋਰੇ ਸੀ।
ਜੀ, ਹੂੰ
ਇਹ ਦਮਦਮੀ ਟਕਸਾਲ ਦਾ ਇਤਿਹਾਸ ਆ। ਦਮਦਮੀ ਟਕਸਾਲ ਦੇ ਮੁਖੀ ਨੂੰ
ਦੱਸਿਓ, ਇੱਥੇ ਇਹ ਵੀ ਦੱਸਿਓ, ਕਈ ਥਾਵਾਂ ਦੇ ਉੱਤੇ ਕਿਹਾ ਜਾਂਦਾ ਹੈ ਕਿ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਹੁਣੀ ਇੱਕ ਵਾਰੀ ਕਹਿੰਦੇ ਜਾ ਕੇ ਆਏ ਸੀ ਤੇ ਉਹਨਾਂ ਨੇ ਵੀ ਚੁੱਭੀ ਮਾਰੀ ਸੀਗੀ, ਇਹਦੇ ਵਿੱਚ ਕੋਈ ਸੱਚ ਹੈਗਾ ਆ ਭਲਾ?
ਬਿਲਕੁਲ ਨਾ, ਸੰਤ ਜਰਨੈਲ ਸਿੰਘ ਇਸ ਤਰ੍ਹਾਂ ਦੇ ਹੈ ਤੇ ਨਾ ਹੈਗੇ ਸੀ।
ਹੂੰ ਹੂੰ
ਜੇ ਗਏ ਨੇ ਤੇ ਉਹ ਭਗਵੇਂ ਪਾ ਕੇ ਆਏ ਉੱਥੇ, ਉਹਨਾਂ ਦੇ ਵਿੱਚ ਉੱਥੇ ਭਭੂਤੀਆਂ ਬਲਦੇ ਫਿਰਦੇ ਸੀ।
ਹੂੰ
ਕੀ ਸੰਤ ਜਰਨੈਲ ਸਿੰਘ ਨੂੰ ਕਦੀ ਹੋਲੀਆਂ ਖੇਡਦੇ, ਰੰਗ ਲਾਉਂਦੇ, ਕਦੀ ਤਿਲਕ ਲਾਉਂਦੇ ਵੇਖਿਆ?
ਹੂੰ ਨਹੀਂ, ਜੇ ਗਏ ਸੀ ਵਾਲੀ ਗੱਲ ਮਤਲਬ ਕਲੀਅਰ ਕਰੋ, ਗਏ ਸੀ ਕਿ ਨਹੀਂ ਗਏ ਸੀ? ਮਤਲਬ ਇਹ ਬਹੁਤ ਸਵਾਲ, ਬਹੁਤ ਲੋਕ ਸਵਾਲ ਕਰਦੇ ਆ।
ਕਰੀ ਜਾਣ, ਨਹੀਂ ਗਏ। ਮੈਂ ਦਮਦਮੀ ਟਕਸਾਲ ਦਾ ਵਿਦਿਆਰਥੀ ਸੰਤ ਬਾਬਾ ਜਰਨੈਲ ਸਿੰਘ ਨਹੀਂ ਗਏ, ਮੈਂ ਕਹਿੰਦਾ।
ਹੂੰ
ਜਿਸ ਤਰ੍ਹਾਂ ਤੇ ਇਹ ਗਿਆ, ਇਹ ਦੱਸੀ ਇਹ ਇਹ ਦਮਦਮੀ ਟਕਸਾਲ ਦੇ ਮੁਖੀਆਂ ਨੇ ਤਾਂ ਫਿਰ ਆਹ ਸਿਧਾਂਤ ਰਚਿਆ ਹੈ ਜੋ ਮੈਂ ਤੁਹਾਨੂੰ ਦੱਸ ਕੇ ਹਟਿਆ। ਇਹ ਦਮਦਮੀ ਟਕਸਾਲ ਦੇ ਮੁਖੀਆਂ ਦਾ ਸਿਧਾਂਤ ਤੇ ਇਤਿਹਾਸ ਸੁਣਾਇਆ ਮੈਂ।
ਹੂੰ
ਕੀ ਦਮਦਮੀ ਟਕਸਾਲ ਦੇ ਮੁਖੀਆਂ ਨੇ ਵੋਟਾਂ ਮੰਗੀਆਂ ਸੀ?
ਹੂੰ
ਜੋ ਕੁਛ ਇਸ ਬੰਦੇ ਨੇ ਜਿੰਨੀਆਂ ਕ੍ਰਿਤੀਆਂ ਕਰ ਦਿੱਤੀਆਂ ਹੈ, ਜਿੰਨਾ ਕੁਛ ਇਸ ਬੰਦੇ ਨੇ ਕਰ ਦਿੱਤਾ ਹੈ, ਸੰਤ ਜਰਨੈਲ ਸਿੰਘ ਤਾਂ ਆਂਦੇ ਸੀ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਕੇ ਆਉਂਦਾ ਜਾਂ ਪਤਾ ਲੱਗ ਜਾਂਦਾ ਤੇ ਉਹਨੂੰ ਜਿਹੜਾ ਸਿੱਖ ਸੋਧ ਕੇ ਆਊਗਾ ਉਹਨੂੰ ਮੈਂ ਸੋਨੇ ਨਾਲ ਤੋਲੂੰ। ਭਾਈ ਰਣਜੀਤ ਸਿੰਘ ਸਿੰਘ ਸਾਹਿਬ ਨੇ ਨੂੰ ਕੌਮ ਨੇ ਤੋਲਿਆ ਕਿ ਨਹੀਂ ਫਿਰ ਬਣਾਇਆ ਕਿ ਨਹੀਂ ਤਖਤ ਦਾ ਜਥੇਦਾਰ?
ਹੂੰ
ਉਹਨਾਂ ਫਿਰ ਬਦਲਾ ਲਿਆ ਕਿ ਨਹੀਂ ਨਿਰੰਕਾਰੀ ਕਾਂਡ ਦਾ?
ਹੂੰ
ਇਹ ਦਮਦਮੀ ਟਕਸਾਲ ਦੇ ਵੀਰ ਜੀ ਮੁਖੀਆਂ ਦਾ ਇਤਿਹਾਸ ਆ। ਦਮਦਮੀ ਟਕਸਾਲ ਇੱਕ ਮਹਾਨ ਤੇ ਪਾਕ ਪਵਿੱਤਰ ਸੰਸਥਾ ਸੀ, ਹੈ ਤੇ ਜੁਗੋ ਜੁਗ ਅਟਲ ਰਹੇਗੀ। ਪਰ ਇਹ ਬੰਦਾ ਅੱਜ ਤੋਂ ਬਾਅਦ ਦਮਦਮੀ ਟਕਸਾਲ ਦੇ ਆਪਣੇ ਆਪ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜ਼ਿੰਮੇਵਾਰ ਅਖਵਾਉਣ ਦਾ ਹੱਕਦਾਰ ਨਹੀਂ ਤੇ ਨਾ ਇਹਨੂੰ ਹਰਗਿਜ਼ ਇਹਨੂੰ ਅਸੀਂ ਅਧਿਕਾਰ ਦਿੰਦੇ ਹਾਂ ਤੇ ਤਾੜਨਾ ਕਰਦੇ ਸਭ ਸ਼ਬਦਾਂ ਦੇ ਵਿੱਚ।
ਜੀ।
ਅੱਜ ਤੋਂ ਬਾਅਦ ਖਬਰਦਾਰ ਜੇ ਆਪਣੇ ਦਮਦਮੀ ਟਕਸਾਲ ਦਾ ਨਾਮ ਵਰਤਣ ਦਾ ਯਤਨ ਕੀਤਾ ਤਾਂ ਬੁਰੀ ਤਰ੍ਹਾਂ ਪੇਸ਼ ਆਵਾਂਗੇ।
ਭਾਈ ਭਾਈ ਗੋਪਾਲਾ ਜੀ, ਮੈਂ ਅੰਤਲਾ ਸਵਾਲ ਪੁੱਛਾਂਗਾ ਇਸੇ ਚੀਜ਼ ਨੂੰ ਲੈ ਕੇ ਜਿਹੜੀ ਗੱਲ ਤੁਸੀਂ ਹੁਣ ਕਹੀ ਹੈ। ਇਹ ਵੀ ਤਰਕ ਕੀਤਾ ਜਾ ਰਿਹਾ ਹੈ ਕਿ ਇੱਕ ਪਾਸੇ ਹਰਨਾਮ ਸਿੰਘ ਧੁੰਮਾ ਜਿਹਨਾਂ ਨੂੰ ਦਮਦਮੀ ਟਕਸਾਲ ਦੇ ਮੁਖੀ ਵਜੋਂ ਦੱਸਿਆ ਜਾਂਦਾ, ਤੇ ਇੱਕ ਪਾਸੇ ਤੁਸੀਂ ਇਹ ਦਾਅਵਾ ਕਰਦੇ ਪਏ ਹੋ ਕਿ ਨਹੀਂ ਉਹ ਕਿਸੇ ਵੀ ਅਹੁਦੇ ਤੇ ਨਹੀਂ ਰਹਿਣਗੇ। ਮਤਲਬ ਇਹ ਸਵਾਲ ਵਾਜਬ ਚੁੱਕਿਆ ਜਾ ਰਿਹਾ ਜਾਂ ਗੈਰ ਵਾਜਬ ਹੈ? ਤੁਸੀਂ ਦੱਸੋ ਕਿ ਤੁਸੀਂ ਕਿਸ ਅਧਿਕਾਰ ਦੇ ਉੱਤੇ ਉਹਨਾਂ ਨੂੰ ਉਹਨਾਂ ਦੇ ਅਹੁਦਿਆਂ ਤੋਂ ਉਤਾਰਨ ਦੀ ਗੱਲ ਕਰ ਰਹੇ ਹੋ?
ਜਦੋਂ ਪੰਥ ਕੌਮ ਦੇ ਵਿੱਚ ਜਦੋਂ ਇਸ ਤਰ੍ਹਾਂ ਦੀਆਂ ਗਿਰਾਵਟਾਂ ਆ ਜਾਣ, ਜਦੋਂ ਇਹੋ ਜਿਹੇ ਲੋਕ ਕੌਮ ਵਿੱਚ ਗਿਰਾਵਟ ਵਾਲੇ ਬੰਦੇ ਕਿਸੇ ਸੰਸਥਾ ਨੂੰ ਖੜਨ ਦਾ ਯਤਨ ਕਰਨ, ਤਾਂ ਪੰਥ ਅਜਿਹੇ ਫੈਸਲੇ ਲੈਣ ਲਈ ਪੰਥ ਨੂੰ ਬਹੁਤ ਵੱਡੇ ਅਧਿਕਾਰ ਤੇ ਹੱਕ ਨੇ।
ਹੂੰ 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 ਜੀ।
ਮੈਂ ਇਕੱਲਾ ਸਿੱਖ ਨਹੀਂ, ਸ਼੍ਰੋਮਣੀ ਅਕਾਲੀ ਦਲ ਦੇ ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਸਾਹਿਬ ਨੇ ਭਾਈ ਸਾਹਿਬ ਭਾਈ ਰਣਜੀਤ ਸਿੰਘ ਸਿੰਘ ਸਾਹਿਬ ਨੇ, ਪੰਥਕ ਜਥੇਬੰਦੀਆਂ ਨੇ, ਦਲ ਪੰਥ ਨੇ, ਮਹਾਂਪੁਰਖ ਨੇ, ਨੌਜਵਾਨ ਆਗੂ ਨੇ, ਫੈਡਰੇਸ਼ਨਾਂ ਨੇ, ਟਕਸਾਲ ਦੇ ਸਿੰਘ ਨੇ, ਦਮਦਮੀ ਟਕਸਾਲ ਸਾਰੇ ਖਾਲਸੇ ਪੰਥ ਦੀ ਮਹਾਨ ਸੰਸਥਾ ਤੇ ਯੂਨੀਵਰਸਿਟੀ ਆ ਤੇ ਕੌਮ ਦੀ ਯੋਧਿਆਂ ਦੀ ਖਾਨ ਆ, ਮਰਦਾਂ ਦੀ ਬਹਾਦਰਾਂ ਦੀ ਜਥੇਬੰਦੀ ਆ।
ਹੂੰ। ਜੀ। ਜੀ। ਜੀ।
ਉੱਥੇ ਇਹੋ ਜਿਹੇ ਗੀਦੀਆਂ ਦਾ ਕੋਈ ਕੰਮ ਨਹੀਂ, ਕੋਈ ਹੱਕ ਨਹੀਂ, ਕੋਈ ਥਾਂ ਨਹੀਂ। ਇਹ ਫੈਸਲਾ ਹੁਣ ਪੰਥ ਨੇ ਕਰ ਲਿਆ ਤੇ ਜੋ ਫੈਸਲਾ ਇਹ ਅਟਲ ਆ, ਇਹ ਹੋ ਕੇ ਰਵੇਗਾ, ਇਸ ਤੋਂ ਪਿੱਛੇ ਨਹੀਂ ਮੁੜਿਆ ਜਾਵੇ। ਇੱਕ ਬਲਵੰਤ ਸਿੰਘ ਦੀ ਜ਼ਬਾਨ ਤੋਂ ਇਸ ਤੋਂ ਬਾਅਦ ਇਹ ਨਹੀਂ ਸੁਣੋਗੇ ਕਿ ਇਹ ਜੀ ਅਸੀਂ ਫੈਸਲਾ ਵਾਪਸ ਲੈਨੇ ਜਾਂ ਇਹ ਇਸ ਤਰ੍ਹਾਂ ਦਾ ਮੈਂ ਨਹੀਂ ਹੈਗਾ, ਇਹੋ ਜਿਹਾ ਸਿੱਖ ਮੈਂ ਨਹੀਂ ਗਾ।
ਠੀਕ ਠੀਕ ਹੈ ਭਾਈ ਸਾਹਿਬ, ਬਹੁਤ ਸ਼ੁਕਰੀਆ।
ਠੀਕ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।